ਪ੍ਰਧਾਨ ਜੀ।
ਬਦਵਾ ਸਾਹਿਬ, ਅਸੀਂ ਪਾਤੜਾਂ ਰੋਡ ਤੇ ਦੁਕਾਨਦਾਰ ਹਾਂ, ਸਾਰੇ ਇਕੱਠੇ ਹੋਏ ਅੱਜ ਅਸੀਂ। ਪਾਤੜਾਂ ਰੋਡ ਚੌਂਕ ਤੋਂ ਲੈ ਕੇ ਸਾਡੇ ਇੱਧਰ ਅੱਗੇ ਤੱਕ ਟ੍ਰੈਫਿਕ ਬਹੁਤ ਜ਼ਿਆਦਾ ਹੋਣ ਕਰਕੇ ਸਾਨੂੰ ਬਹੁਤ ਮਜਬੂਰੀਆਂ ਬਹੁਤ ਸਾਮ੍ਹਣਾ ਕਰਨਾ ਪੈਂਦਾ। ਸਾਨੂੰ ਸੜਕ ਕ੍ਰਾਸ ਕਰਨੀ ਬਹੁਤ ਔਖੀ ਹੈ। ਅਸੀਂ ਉਹਦੇ ਨਾਲ ਨਾਲ
ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS। SAMANA HULCHAL NEWS ਲੋਕ ਮਸਲੇ ਚੱਕਦਾ ਤੇ ਅੱਜ ਵੀ ਇੱਕ ਲੋਕ ਮਸਲਾ ਲੈ ਕੇ ਪ੍ਰਸ਼ਾਸਨ ਦੇ ਦਰਬਾਰ 'ਚ ਆਏ ਆ ਔਰ ਮਾਰਕੀਟ ਦੇ ਦੁਕਾਨਦਾਰਾਂ ਨੇ ਮੰਗ ਕੀਤੀ ਹੈ ਕਿ ਵੀ ਪਾਤੜਾਂ ਰੋਡ ਤੇ ਇੱਕ ਸਕੂਲ ਹੈ, ਸਕੂਲ ਹੈ ਕੋਈ ਨਾਲ ਹੀ H D F C bank ਤੋਂ ਅੱਗੇ ਵੱਡਾ ਸਕੂਲ ਹੈ। ਉਸ ਸਕੂਲ ਦੇ ਵਿੱਚ ਬੱਚੇ ਜੋ ਬੱਚੇ ਪੜ੍ਹਦੇ ਨੇ, ਵੱਡੀ ਗਿਣਤੀ ਦੇ ਵਿੱਚ ਨਾਬਾਲਗ ਬੱਚਿਆਂ ਵੱਲੋਂ ਮੋਟਰਸਾਈਕਲ, ਸਕੂਟਰੀਆਂ ਤੇ ਬੁਲਟ ਮੋਟਰਸਾਈਕਲ ਲਿਆਂਦੇ ਜਾਂਦੇ ਨੇ। ਰੈਸਟ ਹਾਊਸ ਦੇ ਸਾਹਮਣੇ ਸਕੂਲ ਹੈ। ਅ, ਦ- ਅ, ਦੁਕਾਨਦਾਰਾਂ ਨੇ ਮੰਗ ਕੀਤੀ ਹੈ ਕਿ ਵੀ ਜਿਹੜੇ ਬੱਚੇ ਸਕੂਲ ਦੇ ਵਿੱਚ ਪੜ੍ਹਦੇ ਨੇ ਤੇ ਉਹਨਾਂ ਮਾਪਿਆਂ ਨੂੰ ਦੁਕਾਨਦਾਰਾਂ ਨੇ ਬੇਨਤੀ ਅਪੀਲ ਕੀਤੀ ਹੈ ਕਿ ਵੀ ਜਿਹੜੇ ਬੱਚੇ ਮੋਟਰਸਾਈਕਲ, ਸਕੂਟਰ ਤੇ ਸਕੂਟਰੀ, ਐਕਟਿਵਾ ਲੈ ਕੇ ਆਉਂਦੇ ਨੇ, ਉਹਨਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬੱਚੇ ਨਾਬਾਲਗ ਨੇ, ਵੱਡੀ ਗਿਣਤੀ ਦੇ ਵਿੱਚ ਬੱਚੇ ਨਾਬਾਲਗ ਨੇ। ਪ੍ਰਮਾਤਮਾ ਨਾ ਕਰੇ ਕੋਈ ਐਸੀ ਟ੍ਰੈਜਡੀ ਹੋ ਜੇ ਕਿ ਵੀ ਉਹਦਾ ਆਪਾਂ ਨੂੰ ਖਮਿਆਜਾ ਭੁਗਤਣਾ ਪਵੇ। ਮਾਰਕੀਟ ਦੇ ਦੁਕਾਨਦਾਰਾਂ ਨੇ ਇਹ ਵੀ ਮੰਗ ਕੀਤੀ ਹੈ ਕਿ ਵੀ ਜਿਹੜੇ ਉਹ ਮੋਟਰਸਾਈਕਲ ਦੁਕਾਨਾਂ ਦੇ ਅੱਗੇ ਲਾ ਜਾਂਦੇ ਨੇ ਤੇ ਦੁਕਾਨਾਂ ਖੋਲ੍ਹਣ ਤੋਂ ਪਹਿਲਾਂ ਹੀ ਲਾ ਜਾਂਦੇ ਨੇ, ਕੌਣ ਖੜਾ ਜਾਂਦੇ ਨੇ, ਕੌਣ ਨਹੀਂ ਖੜਾ ਜਾਂਦੇ, ਜਦੋਂ ਚੱਕਣ ਆਉਂਦੇ ਨੇ ਫੇਰ ਹੀ ਪਤਾ ਲੱਗਦਾ ਕਿ ਵੀ ਇਹ ਕਿ ਇਹ ਮੋਟਰਸਾਈਕਲ ਸਕੂਲ ਵਾਲੇ ਬੱਚਿਆਂ ਦੇ ਨੇ। ਤੇ ਜਦੋਂ ਜਾਂਦੇ ਨੇ ਤਾਂ ਜੇ ਕੋਈ ਦੁਕਾਨਦਾਰ ਉਹਨਾਂ ਨੂੰ ਕੁਝ ਕਹਿੰਦਾ ਤਾਂ ਹੋਰ ਹੀ ਗਲਤ ਸ਼ਬਦਾਵਲੀ ਦੀ ਵਰਤੋਂ ਕਰਦੇ ਨੇ। ਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਵੀ ਜਿਹੜੇ ਵਾਧੂ ਗਿਣਤੀ ਦੇ ਵਿੱਚ ਬੱਚੇ ਨੇ, ਮੋਟਰਸਾਈਕਲਾਂ ਦੇ ਪਟਾਕੇ ਲਾਏ ਹੋਏ ਨੇ, ਪ੍ਰਸ਼ਾਸਨ ਨੂੰ, ਟ੍ਰੈਫਿਕ ਇੰਚਾਰਜ ਨੂੰ ਬੇਨਤੀ ਹੈ ਕਿ ਵੀ ਇੱਕ ਵਾਰ ਆਪਣਾ ਰੈਸਟ ਹਾਊਸ ਦੇ ਸਾਹਮਣੇ ਜਿਹੜੇ ਮੋਟਰਸਾਈਕਲ ਜਿਹੜੇ ਖੜੇ ਨੇ, ਛੁੱਟੀ ਵੇਲੇ ਜਾਂਚ ਜ਼ਰੂਰ ਕਰਨ ਕਿ ਵੀ ਵੱਡੀ ਗਿਣਤੀ ਦੇ ਵਿੱਚ ਨਾਬਾਲਗ ਬੱਚਿਆਂ ਵੱਲੋਂ ਮੋਟਰਸਾਈਕਲ, ਸਕੂਟਰ ਚਲਾਏ ਜਾਂਦੇ ਨੇ, ਬੁਲਟ ਵੀ ਚਲਾਏ ਜਾਂਦੇ ਨੇ, ਜਿਹੜੇ ਕਿ ਵੀ ਨਿਯਮਾਂ ਦੀਆਂ ਧੱਜੀਆਂ ਉਡਾ ਰਹੇ ਨੇ। ਤੇ ਪ੍ਰਸ਼ਾਸਨ ਨੂੰ ਚਾਹੀਦਾ ਉਸ ਵੱਲ ਧਿਆਨ ਕਰਨ, ਗੌਰ ਕਰਨ। ਪ੍ਰਮਾਤਮਾ ਨਾ ਕਰੇ ਕੋਈ ਅਣਹੋਣੀ ਘਟ ਜੇ, ਘਟਨਾ ਵਾਪਰ ਜੇ ਤਾਂ ਉਹਦਾ ਭਰਪਾਈ ਨਹੀਂ ਹੋ ਸਕਦੀ, ਕਿਉਂਕਿ ਹਾਲੇ ਕੁਝ ਦਿਨ ਪਹਿਲਾਂ ਹੀ ਜੋ ਹਾਦਸਾ ਹੋਇਆ ਕਿਸੇ ਤੋਂ ਭੁੱਲਿਆ ਨਹੀਂ ਭੁੱਲਦਾ ਤੇ ਉਹ ਪ੍ਰਮਾਤਮਾ ਨਾ ਕਰੇ ਕੋਈ ਇਹੋ ਜਿਹਾ ਹਾਦਸਾ ਵਾਪਰੇ। ਇਸ ਕਰਕੇ ਮਾਪਿਆਂ ਨੂੰ ਵੀ ਬੇਨਤੀ ਹੈ ਕਿ ਵੀ ਉਹ ਆਪਣੇ ਨਾਬਾਲਗ ਬੱਚਿਆਂ ਨੂੰ ਮੋਟਰਸਾਈਕਲ, ਸਕੂਟਰ, ਵੱਡੇ ਮੋਟਰਸਾਈਕਲ, ਬੁਲਟ ਨਾ ਦੇਣ, ਕਿਉਂਕਿ ਜਦੋਂ ਜਾਂਚ ਕੀਤੀ ਜਾਵੇਗੀ ਤਾਂ ਦੇਖਣਗੇ ਕਿ ਵੀ ਨਾਬਾਲਗ ਬੱਚਿਆਂ ਵੱਲੋਂ ਬੁਲਟ ਮੋਟਰਸਾਈਕਲ ਲੱਗੇ ਹੋਏ ਨੇ, ਉਹ ਵੀ ਪਟਾਕਿਆਂ ਵਾਲੀ। ਹੁਣ ਦੁਕਾਨਦਾਰਾਂ ਨੇ ਮੰਗ ਕੀਤੀ ਕਿ ਸਾਡੀ ਦੁਕਾਨ ਦੇ ਅੱਗੇ ਮੋਟਰਸਾਈਕਲ ਨਾ ਖੜੇ ਕੀਤੇ ਜਾਣ ਤੇ ਉਹਨਾਂ ਸਕੂਲ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਵੀ ਇਹ ਮੋਟਰਸਾਈਕਲ ਜਿਹੜੇ ਨੇ ਆਪਣੇ ਸਕੂਲ ਦੇ ਵਿੱਚ ਹੀ ਖੜਾਏ ਜਾਣ। ਤੇ ਇੱਥੇ ਕੁਝ ਪਤਾ ਲੱਗਿਆ ਕਿ ਵੀ ਜਿਹੜੇ ਬੱਚੇ ਲੈ ਕੇ ਆਉਂਦੇ ਨੇ ਉਹਨਾਂ ਕੋਲੇ ਲਾਇਸੈਂਸ ਬਿਲਕੁਲ ਵੀ ਨਹੀਂ ਹਨ। ਇਹ ਨਾ ਹੋਵੇ ਜੇ ਪ੍ਰਸ਼ਾਸਨ ਉਹਨਾਂ ਤੇ ਚਲਾਨ ਕਰੇਗਾ ਤਾਂ ਫਿਰ ਮਾਪਿਆਂ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਜ਼ਰੂਰ ਕੋਸਣਾ। ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹੋਏ ਪ੍ਰਸ਼ਾਸਨ ਨੂੰ ਤੇ ਮਾਪਿਆਂ ਨੂੰ ਬੇਨਤੀ ਹੈ ਕਿ ਇੱਧਰ ਧਿਆਨ ਦਿੱਤਾ ਜਾਵੇ, ਕੋਈ ਇਹੋ ਜਿਹੀ ਘਿਨਾਉਣੀ ਘਟਨਾ ਨਾ ਬਣੇ। ਤੇ ਹੁਣ ਦੇਖਦੇ ਹਾਂ ਪ੍ਰਸ਼ਾਸਨ ਇਸ ਵੱਲ ਕਿੰਨਾ ਕੁ ਧਿਆਨ ਦਿੰਦਾ ਹੈ, ਕਿੰਨੀ ਕੁ ਗੌਰ ਕਰਦਾ ਹੈ, ਇਹ ਤਾਂ ਸਮਾਂ ਹੀ ਦੱਸੇਗਾ। ਬਣੇ ਰਹੋ ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਮਧਵਾ ਦੀ ਰਿਪੋਰਟ।
ਹਾਂਜੀ ਪ੍ਰਧਾਨ ਜੀ।
ਵਧਵਾ ਸਾਹਿਬ, ਅਸੀਂ ਪਾਤੜਾਂ ਰੋਡ ਤੇ ਦੁਕਾਨਦਾਰ ਹਾਂ, ਸਾਰੇ ਇਕੱਠੇ ਹੋਏ ਅੱਜ ਅਸੀਂ। ਪਾਤੜਾਂ ਰੋਡ ਚੌਂਕ ਤੋਂ ਲੈ ਕੇ ਸਾਡੇ ਇੱਧਰ ਅੱਗੇ ਤੱਕ ਟਰੈਫਿਕ ਬਹੁਤ ਜ਼ਿਆਦਾ ਹੋਣ ਕਰਕੇ ਸਾਨੂੰ ਬਹੁਤ ਮਜਬੂਰੀਆਂ ਬਹੁਤ ਸਾਹਮਣਾ ਕਰਨਾ ਪੈਂਦਾ। ਸਾਨੂੰ ਸੜਕ ਕ੍ਰਾਸ ਕਰਨੀ ਬਹੁਤ ਔਖੀ ਹੈ। ਅਸੀਂ ਉਹਦੇ ਨਾਲ ਨਾਲ ਇੱਕ ਹੋਰ ਗੱਲ ਤੋਂ ਵੀ ਦੁਖੀ ਹਾਂ। ਸਾਡੇ ਸਾਹਮਣੇ ਰੈਸਟ ਹਾਊਸ ਦੇ ਸਾਹਮਣੇ ਇੱਕ ਸਕੂਲ ਹੈ, ਵੱਡਾ ਪਬਲਿਕ ਸਕੂਲ ਹੈ। ਉਹਦੇ ਬੱਚੇ ਜਿਹੜੇ ਘਰੋਂ ਤਾਂ ਮੋਟਰਸਾਈਕਲ ਸਕੂਟਰੀਆਂ ਬੱਚੀਆਂ ਲੈ ਕੇ ਆਉਂਦੀਆਂ ਨੇ, ਉਹਨਾਂ ਨੂੰ ਉਹ ਅੰਦਰ ਨਹੀਂ ਵੜਨ ਦਿੰਦੇ। ਅਸੀਂ ਵੀ ਕਈ ਵਾਰੀ ਗੱਲ ਕਰੀਏ ਉੱਥੇ ਵੀ ਕਿਉਂ ਨਹੀਂ ਜਾਣ ਦਿੰਦੇ, ਉਹ ਕਹਿੰਦੇ ਜੀ ਇਹਨਾਂ ਕੋਲ ਲਾਇਸੈਂਸ ਨਹੀਂ ਹੈਗੇ। ਜਦੋਂ Driving license ਨਹੀਂ ਹੈ ਤਾਂ ਟ੍ਰੈਫਿਕ ਵਾਲੇ ਉਹਨਾਂ ਦੇ ਚਲਾਨ ਕਿਉਂ ਨਹੀਂ ਕੱਟਦੇ? ਜਾਂ ਉਹਨਾਂ ਨੂੰ ਕਿਹਾ ਵੀ ਜੇ ਤੁਸੀਂ ਅੰਦਰ ਲਾ ਲਿਆ ਕਰੋ, ਬਾਹਰ ਵੀ ਤਾਂ ਖੜਾਉਂਦੇ ਨੇ। ਫਿਰ ਬੱਚੇ ਡਰਦੇ ਮਾਰੇ ਸਾਡੀਆਂ ਦੁਕਾਨਾਂ ਅੱਗੇ ਮੋਟਰਸਾਈਕਲ ਖੜਾ ਜਾਂਦੇ ਨੇ ਸਾਰੇ। ਇਸ ਟਾਈਮ ਵੀ ਘੱਟੋ ਘੱਟ ਪੰਜਾਹ ਮੋਟਰਸਾਈਕਲ ਸਕੂਟਰੀਆਂ ਸਾਡੀ ਦੁਕਾਨਾਂ ਅੱਗੇ ਖੜੀਆਂ ਨੇ। ਅਸੀਂ ਆਪਣੇ ਕੰਮ ਕਰੀਏ ਜਾਂ ਇਹਨਾਂ ਨੂੰ ਸਾਂਭ ਸੰਭਾਲ ਕਰੀਏ ਇਹਨਾਂ ਦੀ?
ਜੀ। ਜੀ।
ਅਸੀਂ ਇਹਨਾਂ ਤੋਂ ਬਹੁਤ ਪਰੇਸ਼ਾਨ ਹਾਂ।
ਜੀ ਜੀ ਤੁਹਾਡਾ ਨਾਮ?
ਕਈ ਹਰਜੀਤ ਸਿੰਘ ਜੀ।
ਹਰਜੀਤ ਜੀ, ਕੀ ਮਾਮਲਾ ਦੱਸੋ?
ਮਾਮਲਾ ਜੀ, ਬੱਚੇ ਇੱਥੇ ਬਿਨਾਂ ਪੁੱਛੇ ਦੁਕਾਨ ਅੱਗੇ ਮੋਟਰਸਾਈਕਲ ਲਗਾ ਜਾਂਦੇ ਨੇਗੇ, ਤੇ ਇੱਕ ਵਾਰ ਤਿੰਨ ਕੁ ਮਹੀਨਿਆਂ ਦੀ ਗੱਲ ਆ, ਮੋਟਰਸਾਈਕਲ ਚੋਰੀ ਹੋ ਗਿਆ ਕਿਸੇ ਬੱਚੇ ਦਾ, ਤੇ ਉਹਨਾਂ ਨੇ ਉਲਟਾ ਇਲਜ਼ਾਮ ਲਾਇਆ ਸਾਡੇ ਤੇ ਵੀ ਮੋਟਰਸਾਈਕਲ ਵੀ ਤੁਹਾਡੀ ਦੁਕਾਨ ਅੱਗੋਂ,
ਕਿ ਵੀ ਜਿਹੜਾ ਮੋਟਰਸਾਈਕਲ ਚੋਰੀ ਹੋਇਆ ਤੁਹਾਡੇ ਤੇ ਇਲਜ਼ਾਮ ਲਾਤਾ ਉਹਨਾਂ ਨੇ।
ਤੁਹਾਡੀ ਦੁਕਾਨ, ਹਾਂ ਜੀ, ਤੁਹਾਡੀ ਦੁਕਾਨ ਦੇ ਅੱਗੇ ਚੋਰੀ ਹੋਇਆ, ਤੇ ਸਾਨੂੰ ਦੱਸ ਕੇ ਨਹੀਂ ਜਾਂਦੇ ਉਹ।
ਜੀ। ਤੇ ਬਸ ਸਵੇਰੇ ਤੁਹਾਡੀ ਦੁਕਾਨ
ਸਾਡੀ ਦੁਕਾਨ ਖੋਲਣ ਤੋਂ ਪਹਿਲਾਂ ਹੀ ਕਢਾ ਜਾਂਦੇ ਨੇ ਜੀ।
ਤੇ ਜਿਹੜਾ ਮੋਟਰਸਾਈਕਲ ਚੋਰੀ ਹੋਇਆ ਸੀਗਾ ਫਿਰ ਉਹ ਮਿਲਿਆ ਵਗੈਰਾ ਵੀ ਕੁਛ ਕੇ ਨਹੀਂ?
ਨਹੀਂ, ਬਾਅਦ ਚ ਸਾਡੀ ਕੋਈ ਗੱਲ ਨਹੀਂ ਹੋਈ ਉਹਨਾਂ ਨਾਲ।
ਕਿ ਵੀ ਚੋਰੀ ਹੋ ਗਿਆ ਤੇ ਬਸ ਤੁਹਾਨੂੰ ਕਹਿ ਕੇ ਦੱਸ ਕੇ ਨਹੀਂ ਜਾਂਦੇ, ਸਕੂਲ ਵਾਲੇ ਅੰਦਰ ਖੜਨ ਨਹੀਂ ਦਿੰਦੇ, ਤੁਹਾਡੀਆਂ ਦੁਕਾਨਾਂ ਅੱਗੇ ਖੜਾ ਜਾਂਦੇ ਆ।
ਹਾਂਜੀ ਸਨ ਹਾਂਜੀ ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਸਾਡੀ ਦੁਕਾਨਾਂ ਅੱਗੇ ਅਸ- ਅਸੀਂ ਕੋਈ ਰਿਸਪੌਂਸਿਬਿਲਟੀ ਨਹੀਂ ਲੈਂਦੇ ਜੀ।
ਕੰਮ ਖਰਾਬ ਹੁੰਦਾ ਸਾਡਾ।
ਹਾਂਜੀ, ਸਾਡਾ ਕੰਮ ਖਰਾਬ ਹੁੰਦਾ ਜੀ, ਸਾਨੂੰ ਪਰੇਸ਼ਾਨੀ ਆਉਂਦੀ ਆ, ਸਾਡੇ ਟਰੈਕਟਰ ਵਗੈਰਾ ਖੜਦੇ ਨੇਗੇ ਕੰਮ ਕਰਨ ਲੱਗੇ।
ਹਾਂਜੀ ਭਾਈ, ਤੁਹਾਡਾ ਨਾਮ?
ਮੇਰਾ ਨਾਮ ਨਿਸ਼ਾਨ ਸਿੰਘ ਹੈ ਜੀ।
ਨਿਸ਼ਾਨ ਜੀ, ਕੀ ਮੰਗ ਕਰਦੇ ਹੋ, ਕੀ ਮਾਮਲਾ ਹੈ ਜੀ?
ਸਰ, ਅਸੀਂ ਇਹ ਮੰਗ ਕਰਦੇ ਹਾਂ, ਜਿਹੜੇ ਵੀ ਆ ਪਾਤੜਾਂ ਰੋਡ ਤੇ ਮੋਟਰਸਾਈਕਲ ਸਾਰੇ ਬੱਚਿਆਂ ਦੇ ਖੜੇ ਨੇ, ਇਹ ਪ੍ਰਸ਼ਾਸਨ ਨੂੰ ਜਾਂ ਸਕੂਲ ਨੂੰ ਚਾਹੀਦਾ ਹੈ ਵੀ ਇਹਨਾਂ ਦੇ ਬੱਚਿਆਂ ਦੇ ਲਾਇਸੈਂਸ ਨਹੀਂ, ਇਹਨਾਂ ਦੇ ਚੈੱਕ ਕਰਕੇ ਇਹਨਾਂ ਦੇ ਲਾਇਸੈਂਸ ਬਣਨੇ ਹੋਣੇ ਚਾਹੀਦੇ ਤੇ ਆਪਣੇ ਸਕੂਲ 'ਚ ਹੀ ਖੜਾਉਣ, ਸਾਡੀਆਂ ਦੁਕਾਨਾਂ ਅੱਗੇ ਮੋਟਰਸਾਈਕਲ ਨਾ ਖੜਾਉਣ ਜੀ, ਵੀ ਸਾਡੀ ਜੇ ਕੰਮਕਾਰ ਵਿੱਚ ਸਾਨੂੰ ਪਰੇਸ਼ਾਨੀ ਆਉਂਦੀ ਹੈ ਜੀ। ਬਾਕੀ ਕੋਈ ਕਾਨਸਕਾਮੀ ਘਟਨਾ ਹੋ ਗਈ, ਫਿਰ ਸਾਰੇ ਭੱਜਦੇ ਨੇ ਜੀ, ਉਦੋਂ ਪਹਿਲਾਂ ਪਹਿਲਾਂ ਕੋਈ ਨਹੀਂ ਸੁਣਦਾ ਜੀ। ਸਾਡੀ ਇਹੀ ਮੰਗ ਹੈ ਜੀ ਵੀ ਮੋਟਰਸਾਈਕਲ ਜੇ ਬੱਚਿਆਂ ਦੇ ਜਿਹੜੇ ਨੇ ਉਹਨਾਂ ਦੀ ਇਨਕੁਆਇਰੀ ਕਰਕੇ ਵੀ ਜੇ ਇਹਨਾਂ ਦੇ ਲਾਇਸੈਂਸ ਨਹੀਂ, ਇਹਨਾਂ ਦੀ ਚੈੱਕ ਕਰਕੇ ਉਹਨਾਂ ਤੇ ਕਾਰਵਾਈ ਕਰੀ ਕੀਤੀ ਜਾਵੇ ਜੀ।
ਜੀ।
ਕਈ ਨਾ ਜੀ ਸਾਡੇ ਜਿਹੜੇ ਅੱਜ ਪੰਜਾਹ ਮੋਟਰਸਾਈਕਲ ਖੜੇ ਨੇ ਇੱਥੇ, ਉਹਨਾਂ 'ਚ ਬੁਲਟ ਮੋਟਰਸਾਈਕਲ ਵੀ ਨੇ, ਜਿਹੜੇ ਕਿ ਸ਼ਾਮ ਜਦੋਂ ਛੁੱਟੀ ਹੁੰਦੀ ਆ ਪਟਾਕੇ ਮਾਰ ਕੇ ਜਾਂਦੇ ਨੇ। ਅਸੀਂ ਇਹ ਪਹਿਲਾਂ ਪਟਾਕਿਆਂ ਤੋਂ ਵੀ ਬਹੁਤ ਪਰੇਸ਼ਾਨ ਆ। ਜਿਹੜੇ ਮੂੰਹ ਖੋਲੀ ਫਿਰਦੇ ਨੇ ਸਲੈਂਸਰਾਂ ਦੇ, ਟ੍ਰੈਫਿਕ ਵਾਲਿਆਂ ਨੂੰ ਵੀ ਚਾਹੀਦਾ ਵੀ ਇਹਨਾਂ ਤੇ ਸਖਤਾਈ ਵਰਤਣ ਥੋੜ੍ਹੀ ਜਿਹੀ।
ਜੀ।
ਵੀਰ ਜੀ, ਤੁਹਾਡਾ ਨਾਮ?
ਮੇਰਾ ਨਾਮ ਕੁਲਵਿੰਦਰ ਸਿੰਘ ਚੀਮਾ ਜੀ।
ਜੀ,
ਅਸੀਂ ਅਹ, ਮ, ਸਕੂਲ ਬੱਚਿਆਂ ਨੂੰ ਤੇ ਮਾਪਿਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਆਪਣੇ ਬੱਚਿਆਂ ਨੂੰ ਮੋਟਰਸਾਈਕਲ ਜਿਹੜੇ ਨੇ ਨਾ ਦੇਣ, ਕਿਉਂ ਜਿਨ੍ਹਾਂ ਦੇ ਬੱਚੇ ਛੋਟੇ ਨੇ, ਕੋਈ ਐਵੇਂ ਨਹੀਂ ਆ। ਵੇਖੋ ਅੱਗੇ ਜਿਹੜੀ ਆ ਬੱਚੇ ਹੋਏ ਨੇ, ਇਹ ਵੀ ਦੁਰਘਟਨਾ ਨਾ ਹੋਵੇ, ਤੇ ਆਪਣੇ ਬੱਚਿਆਂ ਨੂੰ ਮੋਟਰਸਾਈਕਲ ਨਾ ਦੇਣ ਮਾਪੇ।
ਧੰਨਵਾਦ ਜੀ। ਹਾਂਜੀ ਪ੍ਰਧਾਨ ਜੀ।
ਮੈਂ ਇੱਕ ਹੋਰ ਬੇਨਤੀ ਕਰਦਾ ਜ਼ਿਮੀਂਦਾਰ ਭਰਾਵਾਂ ਨੂੰ, ਮੁੰਡਿਆਂ ਨੂੰ, ਵੀ ਜਿਹੜੇ ਸਪੀਕਰ ਲਾਏ ਹੋਏ ਨੇ ਆਪਾਂ ਨੇ ਟਰੈਕਟਰਾਂ ਦੇ ਵੱਡੇ ਵੱਡੇ, ਖੇਤਾਂ 'ਚ ਬੇਸ਼ੱਕ ਜਿਵੇਂ ਮਰਜ਼ੀ ਚਲਾਓ ਖੁੱਲੀ ਜਗ੍ਹਾ 'ਚ, ਪਰ ਜਦੋਂ ਆਪਾਂ ਸ਼ਹਿਰ ਦੇ ਅੰਦਰ ਐਂਟਰ ਹੋ ਗਏ ਨਾ, ਉਦੋਂ ਉਹਨਾਂ ਨੂੰ ਵੀ ਜ਼ਰੂਰ ਚਾਹੀਦਾ ਵੀ ਬੰਦ ਕਰ ਦਿਆ ਕਰਨ। ਇਹਦੇ ਨਾਲ ਟ੍ਰੈਫਿਕ ਦੀ ਸਮੱਸਿਆ ਨਾਲ ਨੋਇਸ, ਜਿਹੜੀ ਆਵਾਜ਼ ਪ੍ਰਦੂਸ਼ਣ ਹੈ, ਆਹ ਆਹ ਟਰੱਕ ਲੰਘ ਰਹੇ ਨੇ, ਇਹਨਾਂ ਨੇ ਹੌਰਨ ਲਾ ਰੱਖੇ ਨੇ ਪ੍ਰੈਸ਼ਰ ਵਾਲੇ, ਇਹ ਬੰਦ ਹੋਣੇ ਚਾਹੀਦੇ ਨੇ ਸਾਰੇ ਸ਼ਹਿਰ ਦੇ ਅੰਦਰ। ਉਹ ਬੁਲਟ ਦੀ ਜੇ ਫੋਟੋ ਖਿੱਚ ਕੇ ਟ੍ਰੈਫਿਕ ਵਾਲਿਆਂ ਨੂੰ ਭੇਜ।
ਦੇਖੋ, ਵੱਡੀ ਗਿਣਤੀ ਦੇ ਵਿੱਚ ਮੋਟਰਸਾਈਕਲ ਵੀ ਖੜੇ ਨੇ ਤੇ ਇਹ ਮੋਟਰਸਾਈਕਲ ਉਦੋਂ ਪਤਾ ਲੱਗਦਾ ਕਿ ਵੀ ਸਕੂਲ ਦੇ ਬੱਚਿਆਂ ਦੇ ਮੋਟਰਸਾਈਕਲ ਨੇ, ਜਿਹੜੇ ਕਿ ਵੀ ਸਵੇਰੇ ਖੜਾ ਜਾਂਦੇ ਨੇ ਤੇ ਜਦੋਂ ਛੁੱਟੀ ਹੁੰਦੀ ਹੈ ਤਾਂ ਉਦੋਂ ਹੀ ਪਤਾ ਲੱਗਦਾ ਕਿ ਵੀ ਬੱਚਿਆਂ ਦੇ ਮੋਟਰਸਾਈਕਲ ਨੇ। ਤੇ ਦੁਕਾਨਦਾਰਾਂ ਨੇ ਵੀ ਦੱਸਿਆ ਕਿ ਵੀ ਪਿਛਲੇ ਦਿਨੀ ਦੋ ਤਿੰਨ ਮਹੀਨੇ ਪਹਿਲਾਂ ਮੋਟਰਸਾਈਕਲ ਇੱਕ ਚੋਰੀ ਹੋਇਆ ਸੀ, ਇੱਕ ਪਤਾ ਨਹੀਂ ਦੋ ਹੋਏ ਸੀਗੇ। ਉਹਨਾਂ ਦੱਸਿਆ ਕਿ ਵੀ ਉਲਟਾ ਉਹਨਾਂ ਤੇ ਹੀ ਐਲੀਗੇਸ਼ਨ ਲਾਤੇ ਨੇ ਕਿ ਵੀ ਤੁਸੀਂ ਮੋਟਰਸਾਈਕਲ ਚੱਕਿਆ ਜਾਂ ਗਾਇਬ ਕੀਤਾ। ਕਾਰਨ ਕੀ ਸੀ ਕਿ ਵੀ ਅਸੀਂ ਤੁਹਾਡੀ ਦੁਕਾਨ ਅੱਗੇ ਖੜਾਉਂਦੇ ਹਾਂ ਤਾਂ ਕਰਕੇ ਤੁਸੀਂ ਸਾਡੇ ਤੇ ਇਹ ਕੀਤਾ। ਤੇ ਹੁਣ ਉਹੋ ਜਿਹੀ ਘਟਨਾ ਨਾ ਵਾਪਰੇ, ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਇਸ ਵੱਲ ਧਿਆਨ ਦੇਣ ਤੇ ਸਕੂਲ ਨੂੰ ਖਾਸ ਤੌਰ ਤੇ ਇਸ ਪਾਸੇ ਧਿਆਨ ਦੇਣਾ ਚਾਹੀਦਾ। ਜਿਹੜੇ ਬੱਚੇ ਮੋਟਰਸਾਈਕਲ ਲੈ ਕੇ ਆਉਂਦੇ ਨੇ, ਦੇਖੋ ਪਤਾ ਉਹਨਾਂ ਨੂੰ ਸਭ ਕੁਝ ਹੁੰਦਾ ਹੈ, ਪਰ ਜਾਣ ਬੁੱਝ ਕੇ ਅਣਜਾਣ ਬਣਨਾ ਵੀ ਕੋਈ ਗਲਤ ਗੱਲ ਹੈ। ਦੇਖੋ, ਕੋਈ ਨਾ ਕੋਈ ਐਸੀ ਘਟਨਾ ਵਾਪਰ ਜੇ ਤਾਂ ਉਹਦਾ ਬਾਅਦ ਦੇ ਵਿੱਚ ਆਪਾਂ ਨੂੰ ਅਫਸੋਸ ਹੋਵੇ। ਉਸ ਅਫਸੋਸ ਹੋਣ ਤੋਂ ਪਹਿਲਾਂ ਹੀ ਚਾਹੀਦਾ ਸਕੂਲ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ।
ਕਰਕੇ ਦੇਖਦੇ ਆ, ਤੈਨੂੰ ਲਗਾ ਵਿਊ ਲਵਾ ਦਿੰਦੇ ਆ ਇੱਕ।
ਨਹੀਂ ਚੱਲ ਠੀਕ ਆ, ਮੰਨ ਲਾ ਕੱਲ ਵੀ ਐਸੀ ਵੈਸੀ ਗੱਲ ਹੁੰਦੀ ਆ ਆਪਣੇ ਲੋਕ
ਦੇਖੋ ਗਲਤੀ ਹੈ ਜੀ, ਤੇ ਕਿੰਨੇ ਖੜਾ ਕੇ ਤੁਰੇ ਨੇ, ਸਾਰਾ ਦਿਨ ਕੰਮ ਨਹੀਂ ਕਰਨਾ ਆਪਾਂ ਨੇ।
ਹੁਣ ਆ ਪਿੱਛੇ ਜਿਹੜਾ ਤਿੰਨ ਮਹੀਨੇ ਪਹਿਲਾਂ ਕਹਿ ਰਿਹਾ ਉਹ ਖੜਾ ਤਾਂ
ਕਾਰਾਂ ਵੀ ਖੜਾ ਗੱਲਾਂ ਕਰਵਾ ਦਿੰਦਾ। ਕਾਰ ਕਿੱਥੇ ਖੜੂ ਜੀ, ਕਿੱਥੇ ਇੱਧਰੋਂ ਜਾਓ, ਫੋਟੋ ਦਿਖਾਓ। ਦੇਖੋ ਉੱਥੇ ਬੁਲਟ ਖੜੇ ਨੇ ਜਿਹੜੇ,
ਮੈਂ ਆ ਜਾ ਮੇਰੇ ਨਾਲ ਤੇ ਕਰਨਾ
ਉਹ ਬੁਲਟ ਖੜਾ ਇੱਕ ਵੱਡਾ, ਉਹਦਾ ਮੂੰਹ ਖੋਲਿਆ ਹੋਇਆ ਤੇ ਸਾਰੇ ਮੋਟਰਸਾਈਕਲ ਸਕੂਲ ਦੇ ਨੇ।
ਆ ਵੀ ਲੈ ਲਓ ਜੀ ਗੱਡੀਆਂ ਜੀ ਉੱਧਰ ਹੀ ਕਰ।